ਕੋਈ ਵੀ ਪਾਰਟੀ ਦਾ ਮੰਤਰੀ ਜਾਂ ਐਮ.ਐਲ.ਏ. ਸਾਢੇ ਪੈਂਡ ਚ ਜੇ ਵੜ ਗਿਆ ਨਾ ਤੇ ਉਹਦਾ ਆਪਾਂ ਉਹ ਹਾਲ ਕਰਾਂਗੇ ਜਿਹੜਾ ਕਿ ਕਿਸੇ ਨੇ ਕੀਤਾ ਨਾ ਹੋਵੇ ਜੋ ਕਿ ਅਸੀਂ ਸਾਡੇ ਕੋਲੇ ਦਾ ਆਪਾਂ ਮਰ ਰਹੇ ਆ ਕੋੜੇ ਕੋੜੇ ਸਾਡੇ ਕੋਲਾ ਕੋੜੇ ਕੋੜੇ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਆ ਔਨਅਰ ਦੇਖ ਰਹੇ ਹਾਂ ਮੈਂ ਹਾਂ ਅਨੁਰਾਗ ਸ਼ਰਮਾ ਖਬਰ ਹੈ ਫਤਿਹਗੜ ਚੂੜੀਆਂ ਤੋਂ ਜਿੱਥੇ ਕਿ ਰੇਲਵੇ ਸਟੇਸ਼ਨ ਦੇ ਉੱਤੇ ਕੋਲੇ ਦੀਆਂ ਭਰੀਆਂ ਹੋਈਆਂ ਟ੍ਰੇਨਾਂ ਪਹੁੰਚਦੀਆਂ ਸਨ ਜਿਸ ਤੋਂ ਨੇੜੇ ਲੱਗਦੇ ਪਿੰਡਾਂ ਦੇ ਇਲਾਕੇ ਦੇ ਲੋਕ ਪਰੇਸ਼ਾਨ ਸਨ ਸੋ ਉਹਨਾਂ ਵੱਲੋਂ ਅਤੇ ਕੀਰਤੀ ਕਿਸਾਨ ਯੂਨੀਅਨ ਵੱਲੋਂ ਲਗਾਤਾਰ ਦੋ ਦਿਨ ਧਰਨਾ ਪ੍ਰਦਰਸ਼ਨ ਕੀਤਾ ਗਿਆ ਇਸ ਧਰਨੇ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਮੌਕੇ ਤੇ ਤਹਿਸੀਲਦਾਰ ਪਹੁੰਚੇ ਅਤੇ ਰੇਲਵੇ ਬੋਰਡ ਵੱਲੋਂ ਇਹਨਾਂ ਦੇ ਅੱਗੇ ਝੁਕਦੇ ਹੋਏ ਰੇਲ ਨੂੰ ਵਾਪਸ ਮੋੜਨ ਦਾ ਆਸ਼ਵਾਸ਼ਣ ਦਿੱਤਾ ਗਿਆ ਦੱਸਦੇ ਕਿ ਲੋਕ ਕਾਫੀ ਪਰੇਸ਼ਾਨ ਸਨ ਅਤੇ ਲਗਾਤਾਰ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਅੱਜ ਦੂਸਰੇ ਦਿਨ ਵਿੱਚ ਕਰਨਾ ਜਿਹੜਾ ਹੈ ਉਹ ਤਬਦੀਲ ਹੋ ਗਿਆ ਸੀ ਇਸ ਤੋਂ ਬਾਅਦ ਮੌਕੇ ਤੇ ਰੇਲਵੇ ਬੋਰਡ ਵੱਲੋਂ ਉਹਨਾਂ ਨੂੰ ਆਸ਼ਵਾਸ਼ਣ ਦਿੱਤਾ ਗਿਆ ਕਿ ਹੁਣ ਤੋਂ ਰੇਲਵੇ ਜਿਹੜਾ ਹੈ ਇਹ ਟ੍ਰੇਨਾਂ ਨਹੀਂ ਮੰਗਵਾਏਗਾ ਤੇ ਇੱਕ ਭਰੀ ਹੋਈ ਕੋਲੇ ਦੀ ਟ੍ਰੇਨ ਉਥੋਂ ਵਾਪਸ ਵੀ ਕੀਤੀ ਜਾਏਗੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਿਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਆ ਪਿੰਡ ਤਲਵੰਡੀ ਨਾਹਰ ਵੱਲੋਂ ਕੋਈ ਵੀ ਪਾਰਟੀ ਦਾ ਮੰਤਰੀ ਜਾਂ ਐਮਐਲਏ ਸਾਡੇ ਪਿੰਡ 'ਚ ਜੇ ਵੜ ਗਿਆ ਨਾ ਤੇ ਉਹਦਾ ਆਪਾਂ ਉਹ ਹਾਲ ਕਰਾਂਗੇ ਜਿਹੜਾ ਕਿ ਕਿਸੇ ਨੇ ਕੀਤਾ ਨਾ ਹੋਵੇ। ਕਿਉਂ ਗਿਆ ਅਸੀਂ ਸਾਡਾ ਕੋਲੇ ਨਾ ਆਪਾਂ ਮਾਰੇ ਆ ਇਹ ਆnde ਸਾਡਾ ਸੁੰਦਰ ਗਰਾ ਪਿੰਡ ਆ ਆ ਸਵਾ ਇਹਨਾਂ ਦੇ ਸ਼ਹਿਰ ਚ ਪਏ ਜਿਹੜਾ ਸਾਡਾ ਸੁੰਦਰ ਗਰਾ ਇਹਨਾਂ ਨੇ ਪਿੰਡ ਕੀਤਾ ਆ ਗੋੜੇ ਗੋੜੇ ਸਾਡੇ ਕੋਲਾ ਕੋੜੇ ਗੋੜੇ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਆ ਸੱਪੜਦਾ ਸਾਡਾ ਸੀਵਰ ਨਹੀਂ ਪਾ ਕੇ ਦੇ ਸਕਦੇ ਤੇ ਕੋਲਾ ਸਾਡੇ ਵਾਸਤੇ ਲਿਆ ਕੇ ਤੇ 2 ਲਾਤ ਇੱਕ ਲਾਤ ਦੋ ਲਾਤ ਇਕੱਠੇ ਲਾ ਕੇ ਵੇਖੋ ਹੱਦ ਹੋ ਗਈ ਹੈ ਮੈਨਾਂ ਪਰ ਆਪਾਂ ਕਹੇ ਵੀ ਕੋਈ ਐਮਐਲ ਆ ਜਾਏ ਕੋਈ ਮੰਤਰੀ ਆ ਜਾਏ ਆਪਾਂ ਕਾਲੀਆਂ ਝੰਡੀਆਂ ਲਾ ਕੇ ਪੂਰਾ ਜਲੂਸ ਕੱਢਾਂਗੇ ਕਿਉਂਕਿ ਸਾਨੂੰ ਕੋਈ ਖਤਰਾ ਨਹੀਂ ਹੈਗਾ ਆਪਾਂ ਕਿਰਤੀ ਕਿਸਾਨ ਯੋਧੇ ਦੇ ਸਿਪਾਹੀ ਆ ਚੌਕੀਦਾਰ ਆ ਆਪਾਂ ਆਪਾਂ ਜਿਹੜਾ ਵਫਾਦਾਰੀ ਕਰਨੀ ਕਰਨੀ ਆ ਤਗੜੇ ਹੋ ਕੇ ਕਰਨੀਆਂ ਤੇ ਨਾ ਆਪਾਂ ਕੋਲਾ ਲੱਥਣ ਦੇਣਾ ਸਾਡੇ ਮੋਤਬਰਾਂ ਨੇ ਕਹਤਾ ਵਾ ਕਿ ਤਗੜੇ ਹੋ ਕੇ ਤੁਸੀਂ ਬਹਿ ਜਾਓ ਇੱਥੇ ਤੁਹਾਨੂੰ ਮਾਰ ਨਹੀਂ ਦੇਣ ਲੱਗਾ ਜੇ ਮਰ ਵੀ ਜਾਓਗੇ 2-4 ਬੰਦੇ ਪਹਿਲੇ ਨੰਬਰ ਤੇ ਮੈਂ ਮਰਾਂਗਾ ਮਰਨਾਂ ਕੋਈ ਖਤਰਾ ਨਹੀਂ ਹੈਗਾ ਕਿਉਂਕਿ ਮਰਨਾ ਹੀ ਆ ਸਾਡੇ ਵੱਡੇ ਵੱਡੇ ਬੁੱਢੇ ਮਾਰੀ ਗਏ ਨੇ ਅਸੀਂ ਕਿਹੜੇ ਅਟਲਾਈ ਆਏ ਆ ਤੇ ਅਸੀਂ ਮਰਨਾਂ ਨਹੀਂ ਗਾ ਭਾਵੇਂ ਜੀਂਦੇ ਰਹਿਣਾ ਵਾ ਤੇ ਅਸੀਂ ਕੋਲਾ ਨਹੀਂ ਆਉਣ ਦੇਣਾ ਕਿਉਂਕਿ ਅਸੀਂ ਇਹਦਾ ਕੋਈ ਮੰਤਰੀ ਭਵੇਂ ਧਾਰਿਆ ਦਾ ਪਿਓ ਉੱਠ ਕੇ ਆ ਜੇ ਭਵੇਂ ਦੂਜਿਆਂ ਦਾ ਪਿਓ ਆ ਜੇ ਭਵੇਂ ਤੀਜਿਆਂ ਦਾ ਪਿਓ ਆ ਜੇ ਕਿਹੇ ਮੰਤਰੀ ਨੂੰ ਕਿਹੇ ਐਮਐਲ ਨੂੰ ਵੱਡ ਨਹੀਂ ਰਹਾਗੇ ਆਪਾਂ ਉਹਨਾਂ ਦਾ ਆਪਾਂ ਪੂਰਾ ਜਲੂਸ ਕਰਾਂਗੇ ਪੱਕੇ ਸ਼ਰਕਾ ਦੇ ਥੱਲੇ ਨਾ ਆਉਣਗੇ ਕਿਉਂਕਿ ਜਿੰਨੇ ਸਾਡੇ ਭੈਣ ਭਰਾ ਨੇ ਇਹ ਕੋਲੇ ਨਾਲ ਵੀ ਮਰੰਦੇ ਨੇ ਤੇ ਸਾਡੀਆਂ ਜਿਹੜੀਆਂ ਭੈਣਾਂ ਨੇ ਨਾ ਇਹ ਵਿਚਾਰੀਆਂ ਲੀੜੇ ਤੋਂ ਆ ਕੇ ਕਿਸੇ ਛੁੱਕਣੇ ਪਉਣ ਇਹਨਾਂ ਦੇ ਕੰਜਰਾਂ ਦੇ ਸਿਰ ਤੇ ਪਾਉਣ ਕਿ ਅਸੀਂ ਸਾਡੀਆਂ ਕਾਲੀਆਂ ਹੋ ਗਈਆਂ ਜਿੱਤੇ ਲੀਰੇ ਪਉਣ ਉਸੇ ਵੋਟਰ ਦੇ ਕਾਲੇ ਕਾ ਵੇਖੋ ਕੀ ਹਾਲਿਆ ਦੋ ਦੋ ਰੈਗ ਇਕੱਠੇ ਆ ਰਹੇ ਨੇ ਇਹ ਕੋ ਕੰਮ ਆ ਬੰਦੇ ਆਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਸਾਡੀ ਬਹਿਨ ਦੀ ਮਜਬੂਰੀ ਹੈ ਜੀ ਕੁਝ ਸਮਾਂ ਪਹਿਲਾਂ ਅਸੀਂ ਬੜਾ ਸੰਘਰਸ਼ ਤੇ ਪਹਿਲਾਂ ਵੀ ਇਸੇ ਤਰ੍ਹਾਂ ਧਰਨੇ ਲਾਉਂਦੇ ਰਹੇ ਹਾਂ ਕੋਲੇ ਨੂੰ ਬੰਦ ਕਰਾਉਣ ਵਾਸਤੇ ਜੋ ਕਿ ਨਜਾਇਜ਼ ਤੌਰ ਤੇ ਇਥੇ ਕੋਲਾ ਆ ਰਿਹਾ ਤੇ ਦੋਨੇ ਪਾਸੇ ਰਹਿਸ਼ ਨੇ ਫਤਿਹਗੜ੍ਹ ਨਾਲ ਪਾਸੇ ਤੇ ਟਰੰਡੀ ਨਾਲ ਪਾਸੇ ਬਹੁਤ ਦਿੱਕਤ ਲੋਕਾਂ ਨੂੰ ਆ ਰਹੀ ਲੱਗੇ ਸਕੂਲ ਵੀ ਆ ਸਾਰਾ ਘਟਾ ਜਿਹੜਾ ਕੋਲੇ ਦਾ ਉੜੜ ਕੇ ਪੈਂਦਾ ਜਿਸ ਨਾਲ ਕਿ ਬਿਮਾਰੀਆਂ ਵੀ ਫੈ ਰਹੀਆਂ ਆ ਦੂਜੀ ਗੱਲ ਕਿ ਅਸੀਂ ਥੋੜਾ ਦੋ ਤਿੰਨ ਮਹੀਨੇ ਪਹਿਲਾਂ ਐਸਡੀਐਮ ਸੀਲਦਾਰ ਸਾਹਿਬ ਡੀਸੀ ਸਾਹਿਬ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਵਿਸ਼ਵਾਸ ਦੇ ਵਾਹ ਕੇ ਕੋਲਾ ਹੁਣ ਨਹੀਂ ਆਊਗਾ ਉਹਨਾਂ ਸਾਡੇ ਕੋਲ ਦੋ ਤਿੰਨ ਮਹੀਨੇ ਟਾਈਮ ਮੰਗਿਆ ਸੀ ਉਹ ਅਸੀਂ ਦਿੱਤਾ ਸੀ ਪਰ ਉਸ ਦੇ ਬਾਵਜੂਦ ਅੱਜ ਫਿਰ ਨਜਾਇਜ਼ ਤੌਰ ਤੇ ਕੋਲਾ ਆ ਰਿਹਾ ਸਾਨੂੰ ਨਹੀਂ ਪਤਾ ਕਿ ਦੀ ਸ਼ਹਿਤ ਆ ਰਿਹਾ ਇਹ ਕਿ ਲੀਡਰ ਦੀ ਸ਼ਹਿਤ ਆ ਰਿਹਾ ਕਿ ਸਿਆਸੀ ਬੰਦੇ ਸ਼ਹਿਤ ਆ ਰਿਹਾ ਇਹਦੇ ਬਾਰੇ ਪਤਾ ਨਹੀਂ ਉਹਦੇ ਕਰਕੇ ਅੱਜ ਫਿਰ ਸਾਰੇ ਦੋਨੇ ਪਿੰਡ ਇਕੱਠੇ ਹੋਏ ਆ ਲੋਕ ਤੇ ਅੱਜ ਅਸੀਂ ਜਿਹੜੇ ਦੋਨੇ ਰਾਏ ਕਾਇਆ ਏ ਡੱਕੇ ਹੋਏ ਆ ਹੁਣ ਵੇਨੇ ਅੱਜ ਇੱਥੇ ਕਿਹੜਾ ਆ ਰਿਹਾ ਕਿਹੜਾ ਲੀਡਰ ਆ ਰਿਹਾ ਕਿਹੜਾ ਅਫਸਰ ਆ ਰਿਹਾ ਕੀ ਕਹਿੰਦਾ ਜਿਹੜੇ ਆਪਾਂ ਸਾਰੇ ਕਿਸੇ ਕਪੜਾ ਮਸਲੇ ਵਾਲੇ ਬੈਠੇ ਸੀ ਉਸ ਬਾਰੇ ਪ੍ਰਧਾਨ ਜੀ ਆਏ ਤੇ ਪ੍ਰਧਾਨ ਜੀ ਨਾਲ ਡਿਸਕਸ ਹੋਇਆ ਤੇ ਪ੍ਰਧਾਨ ਜੀ ਦੀ ਡਿਮਾਂਡ ਨੂੰ ਬੁਖ ਰੱਖਦੇ ਹੋਏ ਜਿਹੜਾ ਆ ਰਹਿ ਲੋਡਡ ਰਹਿ ਗਏ ਵਾਪਸ ਜਾ ਰਿਹਾ ਜੀ ਬਾਕੀ ਅੱਗੇ ਤੋਂ ਇਹ ਕਨਫਰਮ ਹੋ ਗਿਆ ਵੀ ਹੁਣ ਤੱਕ ਇੱਥੇ ਕੋਈ ਰੈਕ ਨਹੀਂ ਆਊਗਾ ਕੋਈ ਵੀ ਕਦੇ ਵਿੱਚ ਕੋਈ ਰੈਕ ਨਹੀਂ ਆਊਗਾ ਇਹ ਜਿਹੜਾ ਡੋਟਡ ਵਾਪਸ ਆਊਗਾ ਤੇ ਜਿਹੜਾ ਖਾਲੀ ਹੈ ਇਹ ਹੀ ਵਾਪਸ ਆਊਗਾ ਉਹ ਬੇਨਤੀ ਹੈ ਬਦਨ ਜੀ ਵੀ ਜਿਹੜਾ ਇੱਥੇ ਉਹਨੂੰ ਆਨਲੋਡ ਹੋ ਗਿਆ ਇਹਨੂੰ ਬਸ ਕੋਈ ਦਿੱਕਤ ਨਾ ਆਵੇ ਇਹ ਵਾਪਸ ਇਹ ਜੀ ਇਹ ਵਾਪਸ ਮਤਲਬ ਡੋਟਡ ਜਿਹੜਾ ਆਨਲੋਡ ਹੋਇਆ ਲੈ ਜਾਣਾ ਠੀਕ ਹੈ ਪਰ ਇਹਨੂੰ ਹੋ ਲੋਕ ਕਾਇਦੇ ਕਾਨੂੰਨ ਨਾਲ ਚੁੱਪ ਰਹੇ ਲੋਕ ਠੀਕ ਹੈ ਜਿਹੜਾ ਪੋਲੂਸ਼ਨ ਆਇਆ ਨਾ ਉਹਨਾਂ ਸੇ ਧੂੜਾ ਪੋੜਦਣ ਵੀ ਲੋਕਾਂ ਦਾ ਇਹਨੇ ਨਾ ਸ਼ਾਹ ਬੰਦ ਕਰਦਣ ਠੀਕ ਹੈ ਇਹ ਪ੍ਰਸ਼ਾਸਨ ਜ਼ੋਰ ਕਰਾਵੇ ਵੀ ਆਰਾਮ ਨਾਲ ਚੁੱਪਣ ਉਹ ਪਾਣੀ ਨਿਕਲਣਾ ਨਾ ਉੱਤੇ ਪਾਣੀ ਟਰੋਂਕਣ ਤੇ ਸਾਰੀ ਸਫਾਈ ਕਰਕੇ ਵੀ ਲੈ ਕੇ ਜਿਹੜੀ ਹੋ ਜਾਂਦੀ ਠੀਕ ਹੈ ਇਹ ਬਿਲਕੁਲ ਹੋਗਾ ਜੀ ਇਹ ਕੋਈ ਤੋੜਨੀ ਉਤੂਈ ਤੇ ਵਧੀਆ ਤਰੀਕਾ ਨਾਲ ਸਾਫ ਸਫਾਈ ਨਾਲ ਇਹਨੂੰ ਰੱਖੀ ਜਾਂਦਾ ਜਾਏ